ਪਾਸ ਬੈਠਿਆ ਸੋਹੀਐ ਸਬਨਾ ਨਾਮੇ ਸਾਹੋ ਸਤਨਾਮੁ ਸ੍ਰੀ ਵਾਹਿਗੁਰੂ ਸਹਿਜ ਜੀ ਸੋਹੀ ਮਾਲਾ ਪਹਿਲਾ ਕਾਹੀ ਘਰ ਦਸਵਾ ਇਕ ਓੰਕਾਰ ਸਤਗੁਰ ਪ੍ਰਸਾਦ ਜਨਮ ਦਲੰਬ ਗੁਰਮੁਖ ਪਾਇਆ ਮਨ ਤਨ ਹੋਏ ਚਲੰਬ ਜੇ ਸਤਗੁਰ ਪਾਇਆ ਮਾਨਸ ਜਨਮ ਦਲੰਬ ਗੁਰਮੁਖ ਪਾਇਆ ਮਨ ਤਨ ਹੋਏ ਚਲੰਬ ਜੇ ਸਤਗੁਰ ਪਾਇਆ ਜਨਮ ਜਨਮ ਸਵਾਰ ਵਖਰ ਸੱਜ ਲੈ ਪਤ ਪਾਏ ਦਰਬਾਰ ਸਤ ਗੁਰ ਸ਼ਬਦ ਭੈ ਰਹਾ ਮਨ ਤਨ ਸੱਚ ਸੋ ਰਾਹੀ ਸਾਚੇ ਮਨ ਭਾਇਆ ਲਾਲ ਹਉ ਜੀਵਾ ਗੁਣ ਸਾਰੇ ਅੰਤਰ ਤੂੰ ਵਸੈ ਤੂੰ ਵਸ ਹੈ ਮਨ ਮਾਹੀ ਸਹਜ ਰਸ ਰਸੈ ਮੂਰਖ ਮਨ ਸਮਝਾਈ ਆਖੋਂ ਕੀਤੜਾ ਗੁਰਮੁਖ ਹਰ ਗੁਣ ਗਾਈ ਰੰਗ ਕੀਤੜਾ ਨਿਤ ਨਿਤ ਰਿਦੈ ਸੰਭਾਲ ਪ੍ਰੀਤਮ ਆਪਨਾ ਜੇ ਚੰਹੈ ਗੁਣ ਨਾਲ ਨਾਹੀ ਦੁਖ ਸੰਤਾਪਣਾ ਮਨ ਮੁਖ ਭਰਮ ਭਰਾਣਾ ਨਾ ਤਿਸ ਰੰਗ ਸਿ ਹੋਏ ਵਿਡਾਉਣਾ ਮਨ ਤਨ ਭੰਗ ਗੁਰ ਕੀ ਕਾਰ ਕਮਾਏ ਲਾ ਘਰ ਆਣਿਆ ਗੁਰ ਬਾਣੀ ਨਰਬਾਣ ਸ਼ਬਦ ਵਸਾਣਿਆ ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ ਮੈਂ ਤੀਜਾ ਨਾਮ ਨਿਵਾਸ ਹਰ ਗੁਣ ਗਾਵਸੀ ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ ਮੰਦੀ ਦਾ ਨਾਮ ਨਵਾਸ ਹਰ ਕੁਣ ਘਾਵਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ